ਚਲੋ ਜੀ, ਸਤਿ ਸ਼੍ਰੀ ਅਕਾਲ। ਉਹੀ ਵਲੌਗ ਆਪਾਂ ਨੇ ਕੰਟੀਨਿਊ ਕਰਤਾ। ਸਵੇਰ ਦਾ ਟਾਈਮ ਆ ਤੇ ਅੱਜ ਜਿਹੜੇ ਮਿਸਤਰੀ ਨੇ ਆ ਗਏ ਨੇ ਸਵੇਰੇ ਹੀ, ਤੇ ਕੱਲ ਮਿਸਤਰੀ ਸਾਨੂੰ ਕਹਿ ਗਏ ਸੀ ਕਿ ਅੱਜ ਨੀਂਹ ਰੱਖੀ ਜਾਏਗੀ, ਤੇ ਹੁਣ ਦੇਖਦੇ ਆ ਕਿੰਨੇ ਕੁ ਵਜੇ ਤੱਕ ਕੰਮ ਸ਼ੁਰੂ ਕਰਦੇ ਨੇ। ਤੇ ਬਾਬਾ ਜੀ ਨੂੰ ਫੋਨ ਕਰਤਾ, ਉਹ ਆ ਜਾਣਗੇ ਅਰਦਾਸ ਕਰਨ ਵਾਸਤੇ। ਬਾਕੀ ਤੁਸੀਂ ਬਣੇ ਰਹੋ ਵਲੌਗ 'ਚ, ਠੀਕ ਹੈ? ਤੁਹਾਨੂੰ ਦਿਖਾਈ ਜਾਵਾਂਗੇ ਵਲੌਗ, ਕੰਟੀਨਿਊ ਕੰਟੀਨਿਊ ਹੀ ਆਉਣਗੇ, ਠੀਕ ਹੈ? ਤੇ ਗਗਨ ਨੇ ਵੀ ਅੱਜ ਛੁੱਟੀ ਕਰ ਲਈ, ਸਕੂਲ ਜਾਣਾ ਸੀ, ਫਿਰ ਗਗਨ ਨੇ ਮਾਰ ਲਈ ਛੁੱਟੀ ਤੇ ਬੱਚਿਆਂ ਨੇ ਵੀ ਛੁੱਟੀ ਕਰਾਤੀ ਬੱਚਿਆਂ ਨੂੰ। ਮੈਂ ਕਿਹਾ ਚਲੋ ਕਿ ਪਹਿਲੀ ਵਾਰੀ ਇਹ ਕੰਮ ਕਰਨ ਲੱਗੇ ਆ ਤੇ ਬੱਚੇ ਵਿਚਾਰੇ ਵੀ ਸਾਡੇ ਕੋਲ ਹੀ ਰਹਿਣ ਘਰੇ, ਤੇ ਸਾਰੇ ਜਾਣੇ ਦੇਖਾਂਗੇ ਕਿ ਇਹ ਭਾਗਾ ਭਰਿਆ ਦਿਨ ਚੜ੍ਹਿਆ ਅੱਜ। ਤੇ ਚਲੋ ਬਾਕੀ ਤੁਹਾਡੇ ਭੈਣ ਭਰਾਵਾਂ ਦਾ ਬਹੁਤ ਬਹੁਤ thank you ਜਿਹੜੇ ਇੰਨੀਆਂ ਬੈਸਟ ਵਿਸ਼ੇਸ ਦਿੰਦੇ ਤੁਹਾਨੂੰ ਸਾਨੂੰ। ਤੇ ਚਲੋ ਜੀ, ਆਪਾਂ ਇੱਥੋਂ ਹੀ ਵਲੌਗ ਕੰਟੀਨਿਊ ਕਰ ਦਾਂਗੇ ਦੂਸਰਾ। ਉਹ ਕਾਪੀਰਾਈਟ ਆ ਗਿਆ।
ਨਾ ਮੋਟਰ ਬੰਦ ਕਰ। ਇਹ ਉੱਤੋਂ ਲੱਭਦੇ ਦੋ ਹਜ਼ਾਰ।
ਤੇ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਇੰਨੀਆਂ ਬੈਸਟ ਵਿਸ਼ੇਸ ਦਿੱਤੀਆਂ, ਤੇ ਬਹੁਤ ਬਹੁਤ thank you. ਤੇ ਅੱਜ ਉਹ ਭਾਗਾਂ ਵਾਲਾ ਦਿਨ ਚੜਿਆ ਤੇ ਅੱਜ ਲੱਗਿਆ ਜੀ ਰੱਖਣ ਆਪਣੇ ਘਰ ਦੀ ਨੀਂਹ, ਤੇ ਟਾਈਮ ਹੋ ਗਿਆ ਪੌਣੇ ਨੌ ਵਜੇ ਦਾ, ਤੇ ਨੌ ਕੁ ਵਜੇ ਦਾ ਬਾਬਾ ਬਾਬਾ ਜੀ ਨੇ ਕਿਹਾ ਸੀ ਅਰਦਾਸ ਨੌ ਕੁ ਵਜੇ ਤੱਕ ਕਰ ਦਾਂਗੇ, ਸਵਾ ਨੌ ਵਜੇ ਤੱਕ। ਤੇ ਮਿਸਤਰੀ ਸਾਡੇ ਆ ਚੁੱਕੇ ਨੇ ਤੇ ਇੱਧਰ ਤਿਆਰੀ ਕਰਨ ਲੱਗੇ ਆ। ਕੀ ਕੀ ਰੱਖਣਾ, ਸਾਡੇ ਕੀ ਰਿਵਾਜ ਨੇ, ਇਹ ਤੁਸੀਂ ਦੇਖੋ। ਬਾਕੀ ਤੁਹਾਡੇ ਕੀ ਨੇ ਵੀ ਦੱਸਿਓ। ਇੱਕ ਕੌਲੀ ਚ ਆਪਾਂ ਲੈ ਲਿਆ ਸਰੋਂ ਦਾ ਤੇਲ।
ਹਾਂ, ਦੱਸਿਓ ਪੁੱਤ।
ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡੇ ਕੀ ਰਿਵਾਜ ਨੇ ਇੱਧਰ। ਇਹ ਲੈ ਲਿਆ ਆਪਾਂ ਨੇ ਚੌਲ।
ਚੌਲ।
ਉਹ ਦਿਖਾ ਮਾੜਾ ਜਿਹਾ ਪੁੱਤ। ਹਾਏ, ਗਰਮੀ ਬੜੀ ਲੱਗਣ ਡਈ ਯਾਰ।
ਆ ਬੂਹੇ ਖੋਲ ਦੋ ਹਾਂ ਏਸੀਆਂ ਵਾਲੇ। ਬੂਹੇ ਖੁੱਲੇ ਨੇ ਏਸੀਆਂ ਵਾਲੇ।
ਤੇ ਆਹ ਆ ਗਈ ਖੰਮਣੀ, ਜਿਹੜੇ ਸਾਡੇ ਵੱਲ ਉਧਰ ਗੁਰਦਾਸਪੁਰ ਜ਼ਿਲ੍ਹੇ ਵਾਲਿਆਂ ਨੂੰ ਮੌਲੀ ਕਹਿ ਦਿੰਦੇ ਆਪਾਂ, ਇੱਧਰ ਮਾਲਵੇ ਵੱਲ ਖੰਮਣੀ ਕਹਿ ਦਿੰਦੇ ਨੇ, ਮਾਲਵੇ ਦੇ ਰਿਵਾਜ।
ਭਾਈ ਸੁਨਾਮੋ ਲੈ ਕੇ ਆਇਆ ਸਮਾਨ?
ਆਹ ਸੁਨਾਮੋ ਲਿਆਂਦਾ, ਰਾਤ ਹੀ ਲਿਆਂਦਾ ਸੀ।
ਅੱਛਾ ਜੀ। ਅੱਛਾ, ਮੈਂ ਕਿਹਾ ਹੁਣ ਫੜ ਕੇ ਚਲ ਗਿਆ ਹੋਣਾ।
ਨਹੀਂ ਨਹੀਂ, ਸਵੇਰੇ ਸਵੇਰੇ ਕਿੱਥੇ ਜਾਣਾ।
ਤੈਨੂੰ ਹੋਰ ਹਲਦੀ ਪਾਉਣੀ ਇੱਧਰ ਹੋ।
ਕੀ
ਹਲਦੀ ਉਹ ਸੁੱਕੀ ਕੱਢ ਦੇ ਸਾਹਮਣੇ।
ਮੇਰਾ ਛੋਟਾ ਤੇ ਨਹੀਂ ਹੈਗਾ। ਖੁੱਲੇ ਕਿਉਂ ਕਰ?
ਆਹ ਖੁੱਲਾ ਤੇ ਪਈ ਨੀ ਡੱਬੇ ਚ ਅੱਧੀ।
ਇਹ ਲੈ ਰਹੇ ਆਪਾਂ ਹਲਦੀ, ਬਸ ਬੜੀ ਹੋ।
ਜ਼ਿਆਦਾ ਪਏ ਹੋਰ। ਆ ਗਏ ਭਾਜੀ ਵੀ ਲੈ ਕੇ ਚੰਗੀ
ਬਸ ਆ ਰਹੇ ਨੇ, ਫੋਨ ਕਰਨ ਡਏ, ਕਹਿੰਦੇ ਦਸ ਗ੍ਰਾਮ ਦਾ। ਮੈਂ ਦਸ ਗ੍ਰਾਮ ਦਾ ਕੀ ਕਰਨਾ? ਮੈਂ ਕਿਹਾ ਸ਼ਗਨ ਕਰਨਾ, ਸ਼ਗਨ ਹੀ ਕਰਨਾ।
ਆਹੀ ਆਹੀ ਕੁਝ ਰੱਖਿਆ ਸੀ ਆਪਾਂ ਉਧਰ। ਆ ਬਸ ਆਹੀ ਖੰਮਣੀ ਤੇ ਗੁੜ ਤੇ ਤੇਲ ਤੇ ਹਲਦੀ।
ਨਹੀਂ, ਐ ਥੋੜੀ ਦੱਸਿਆ ਕਿੰਨੇ ਗ੍ਰਾਮ ਦਾ, ਉਹ ਤਾਂ ਸ਼ਗਨ ਕਰਨਾ।
ਚਲ ਉਹ ਤਾਂ ਕੋਈ ਨਾ, ਚਾਂਦੀ ਦਾ ਰੱਖਣਾ ਏ। ਲੈ ਆਹ ਸਮਾਨ ਆਪਣਾ ਤਿਆਰ ਹੋ ਗਿਆ ਏ।
ਤੇ ਬਾਕੀ ਜੀ ਨੀਹਾਂ ਦੇ ਵਿੱਚ ਹੈ ਉਹ ਆਪਾਂ ਉਦੋਂ ਦੇ ਦਿੱਤਾ ਸੀ। ਤੇ ਸਾਡੀ ਤਿਆਰੀ ਹੋ ਗਈ ਹੈ ਸਾਡੀ। ਬਾਕੀ ਜੀ ਜੋ ਵੀ ਰੀਤੀ ਰਿਵਾਜ ਨੇ ਕਿ ਸਾਰੇ ਦੱਸਿਓ ਕਿ ਨੀਂਹ ਦੇ ਵਿੱਚ ਕਹਿੰਦੇ ਹੁੰਦੇ ਨੇ ਕੁਝ ਰੱਖਦੇ ਹੁੰਦੇ ਨੇ ਚਾਂਦੀ ਦਾ, ਕਈ ਕਈ ਕੁਝ ਸਾਰੇ ਰਿਵਾਜ ਨੇ।
ਚਾਂਦੀ ਦਾ ਰੱਖਦੇ ਨੇ। ਹਾਂ,
ਮਿਸਤਰੀ ਗੱਲ ਕਰੇ ਹਨ, ਤੁਸੀਂ ਦੱਸੋ ਕੀ ਰੱਖਣਾ। ਮੈਂ ਕਿਹਾ ਅਸੀਂ ਕਦੇ ਵੀ ਨਹੀਂ ਇਹੋ ਜਿਹਾ ਕੁਝ ਕੀਤਾ।
ਹੋਰ ਇਹ ਤਾਂ ਪਹਿਲੀ ਵਾਰ ਸੁੱਖ ਨਾਲ ਇਹ ਕੰਮ ਹੋਣ ਲੱਗਾ ਸਾਡੇ ਘਰੇ।
ਹਾਂ, ਤੇ ਫਿਰ ਸਾਨੂੰ ਵੇਖਿਆ ਵੀ ਨਹੀਂ ਹੈਗਾ।
ਕੀਤਾ ਵੀ ਨਹੀਂ ਤੇ ਕਿਤੇ ਵੇਖਿਆ ਵੀ ਨਹੀਂ ਨਾ ਸਾਡੇ ਹੁੰਦਿਆਂ ਸੁੰਦਿਆਂ ਸਾਡੇ ਪੇਕਿਆਂ ਨੇ ਘਰ ਪਾਇਆ ਤੇ ਨਾ ਸਹੁਰਿਆਂ ਨੇ ਪਾਇਆ।
ਹਾਂ, ਤੇ ਬਾਕੀ ਤੁਸੀਂ ਵਲੌਗ 'ਚ ਬਣੇ ਰਹੋ, ਤੁਹਾਨੂੰ ਪਤਾ ਲੱਗ ਜਾਊਗਾ ਕੀ ਰੱਖਣਾ ਨੀਂਹ ਦੇ ਵਿੱਚ।
ਕੀ ਰੱਖਣਾ ਏ?
ਠੀਕ ਹੈ ਜੀ।
ਪੇਕਿਆਂ ਨੂੰ ਪਤਾ ਹੀ ਨਹੀਂ ਮਾਂ
ਹੋਰ ਤਾਂ ਇਹ ਤਾਂ ਕਹਿੰਦੇ
ਪੇਕਿਆਂ ਨੂੰ ਪਤਾ ਹੀ ਨਹੀਂ ਹੈਗਾ।
ਮੁੰਡਾ ਵੀ ਆਂਦਾ ਸੀ ਮਾਂ ਤੈਨੂੰ ਪਤਾ ਹੀ ਨਹੀਂ ਕੋਈ
ਮਾਂ ਸਾਡੀ ਉਹ ਸੁੱਡਲ,
ਆਹੋ, ਨਹੀਂ ਸੱਚੀ।
ਉਹਨੂੰ ਨੀ ਕੱਖ ਪਤਾ ਹੈਗਾ।
ਚਲ ਐ
ਹੋਰ ਫਿਰ ਕਿਹੜੀ ਗੱਲ ਪਾਈ ਹੈ? ਕਹਿੰਦੀ ਇਹੋ ਜਿਹੀ ਗੱਲ ਨਾ ਪਾਇਆ ਕਰੋ।
ਵੇਖ ਲਿਆ ਅਮਨ।
ਦੱਸੋ, ਲੈ ਦੱਸ ਹੁਣ ਬੋਲ।
ਮੈਂ ਤੇ ਮੈਂ ਤਾਂ ਨੀਹਾਂ 'ਚ ਪਰਸ ਲੈ ਕੇ ਜਾਣਾ ਤੇ ਕਿਤੇ ਦੇਣਾ ਪੈ ਜਾਂਦਾ ਕੋਈ ਸ਼ਗਨ ਤੇ ਫਿਰ।
ਉਹ ਸ਼ਗਨ ਵਾਲਾ ਕਾਰਡ ਕਿੱਥੇ ਆ?
ਪਤਾ ਸ਼ਗਨ ਕਿੱਦਾਂ ਪਾਈ।
ਤੇ ਫਿਰ ਮੰਮੀ ਗਲਤ ਗੱਲ ਹੈ ਨਾ, ਇੰਨੇ ਜਵਾਕ ਵਿਆਹ ਜਵਾਕ ਸਾਡੇ ਤੇ ਕਿਹੜੇ ਵਿਆਹ ਕੀਤੇ ਹਨ ਤੁਸੀਂ?
ਹਾਂ ਹਾਂ,
ਸਿੰਦਰ ਦੱਸਦੀ ਹੈ ਫਿਰ ਉਹ ਕੱਢ ਕੇ ਨਾ ਸਿੰਦਰ ਨੂੰ ਪੁੱਛਦੀ ਆ ਕਿ ਕਿੱਦਾਂ ਕਰਨਾ ਕਿੱਦਾਂ।
ਹੂੰ। ਹਾਂ।
ਆ ਜਾਓ ਆ ਜਾਓ।
ਪਹਿਲਾਂ ਪਹਿਲਾਂ ਭਾਈ ਕਰ ਦਿਓ ਪ੍ਰੋਗਰਾਮ।
ਲੈ ਦਮਨ,
ਮੇਰੀਆਂ ਚੱਪਲਾਂ ਦੇ ਦੇ।
ਦਮੂ
ਮੈਂ ਆਪਣੀ ਚੱਪਲ ਪਾ ਕੇ ਨਹੀਂ ਕੁਰਸੀ ਚੁੱਕ ਲਿਆਓ ਇੱਕ ਦੋ ਕੁਰਸੀਆਂ। ਇੱਕ ਤਾਂ ਮੰਜਾ ਮੁੰਜਾ ਪਛਾਓ ਉੱਥੇ।
ਮਾਤਾ ਕਿਤੇ ਡਿੱਗ ਨਾ ਜਾਣ।
ਨਾ ਉਹਨੇ ਪਹੁੰਚ ਹੋਰ ਦੇਖੀ ਚੱਲ ਤੂੰ ਝੱਟ
ਅਵਤਾਰ ਨੂੰ ਆਵਾਜ਼ ਮਾਰਿਓ, ਮੰਜਾ ਲੈ ਦੇ। ਉਹਨਾਂ ਨੂੰ ਚਾਹੀਦਾ ਸ਼ੀਟਾਂ ਬੰਨ ਦਿੰਦੇ ਉੱਤੇ, ਇੰਨੀ ਗਰਮੀ 'ਚ ਕੰਮ ਨਹੀਂ ਹੋਣਾ ਹੈਗਾ।
ਆਪੇ ਕਰ ਲੈਣਾ ਉਹਨਾਂ ਨੇ। ਉਹ ਅੱਜ ਦੇ ਪਹਿਲੀ ਵਾਰ ਕਰਨ ਲੱਗੇ ਕਿਤੇ।
ਪਤਾ ਨੋ ਪਤਾ ਝੂਠਾ ਨਹੀਂ ਕਰਨਾ।
ਉਹੀ ਦੱਸ, ਹਰੇਕ ਚੀਜ਼ ਖਾਣੀ, ਹਰੇਕ ਚੀਜ਼ ਖਾਣੀ।
ਨਾ ਨਾ, ਝੂਠੀ ਨਹੀਂ ਕਰਨੀ ਬੱਚੇ। ਹੋ ਗਏ ਗੁੜ ਹੋਰ ਤੇ ਨਹੀਂ ਲਿਆਉਣਾ?
ਰੇਤਾ ਖਾ ਲਾ। ਨਹੀਂ ਬਸ ਦੋ ਬਹੁਤ ਹੁੰਦੇ ਨੇ।
ਗੁੜ ਮਾਸੀ ਕਿੱਥੇ ਰਹਿ ਗਈ?
ਗਗਨ ਮਾਸੀ ਨੂੰ ਬੁਲਾਇਓ ਨਾਨੀ। ਬਈ ਪੁਰਾਣੀ ਇੱਟ ਲਵਾ ਦੇ।
ਲਿਆ ਮੇਰਾ ਪੁਰਾਣੀ ਧੋਣੀ ਪੈਣੀ, ਸੀਮੈਂਟ ਲੱਗਾ ਲਾਣਾ।
ਨਹੀਂ ਨਹੀਂ, ਸਾਫ਼ ਕੀਤੀ ਹੋਈ ਹੈ। ਇਹ ਉਧਰ ਤੇ ਚੱਲੀਏ ਕਿ ਇੱਧਰ ਤੇ ਜਾਣਾ? ਮੈਂ ਚੱਪਲ ਵੀ ਨਹੀਂ ਪਾ ਕੇ ਆਈ।
ਉੱਧਰ ਦੀ ਪਾ ਕੇ ਉੱਧਰ ਦੀ ਜਾਣਾ। ਚੱਪਲ ਪਾ ਲੈ, ਚੱਪਲ ਨੂੰ ਕੀ ਹੈ।
ਹੋਰ ਤੇ ਫੜੀਆਂ ਮੈਂ ਚੱਪਲ ਫੜ ਪਾ ਕੇ ਲਿਆ ਕੇ।
ਲਓ ਜੀ, ਸਾਡਾ ਸਮਾਨ ਸਾਰਾ ਰੈਡੀ। ਬਾਕੀ ਤੁਹਾਨੂੰ ਦੱਸਾਂਗੇ ਅਸੀਂ ਕੀ ਰੱਖਣਾ ਨੀਂਹ ਦੇ ਵਿੱਚ। ਮੈਂ ਤੁਹਾਨੂੰ ਦੱਸਿਆ ਟਾਈਮ ਤੇ, ਕਿਉਂਕਿ ਸਾਨੂੰ ਵੀ ਨਹੀਂ ਇਹ ਚੀਜ਼ ਬਾਰੇ ਪਤਾ। ਆ ਬਾਈ ਨੂੰ ਕਹਤਾ ਮੰਜਾ ਵੀਰੇ, ਆ ਮੰਜਾ ਮੰਜਾ ਸਾਡਾ ਉੱਥੇ ਇੱਕ ਸਾਡਾ
ਕਿੱਥੇ ਜਾਣਾ?
ਉਹ ਉੱਥੇ ਡਾਲਾਂਗੇ ਯਾਰ।
ਇਹਨਾਂ ਨੂੰ ਬੁਟੀਕ 'ਚ ਮੰਜਾ ਡਾ ਕੇ ਤੇ ਮੰਮੀ ਨਾਲ ਇੰਨੀ ਹਵਾ ਆਉਂਦੀ ਕਿ ਸਾਰਾ ਦਿਨ ਇੱਥੇ ਬੋਰ ਮਾਰਨ ਨਾਲ।
ਹਾਂ, ਆ ਮੰਜਾ ਢਵਾ ਦੋ ਯਾਰ ਬੱਚੇ।
ਹੋਰ ਨਾਲੇ ਰੌਣਕ। ਅੰਕਲ ਜੀ, ਅੰਕਲ ਹੀ ਲੱਗਦਾ ਮੇਰਾ।
ਅੰਕਲ ਥੋੜਾ ਲੱਗਦਾ, ਚਾਚਾ ਲੱਗਦਾ ਪਤਾ ਨਹੀਂ।
ਮੈਂ ਤਾਂ ਉਦੋਂ ਦੇ ਮੈਂ ਤਾਂ ਉਦੋਂ ਦੇ
ਇਹ ਸਾਡਾ ਚਾਚਾ ਕਿੱਥੇ ਇੱਕ ਮੰਜਾ ਡਾਲੋ ਯਾਰ, ਇੱਕ ਮੰਮੀ ਤਾਂ ਨੂੰ
ਅੱਛਾ, ਇੱਥੇ ਤੇ ਕੰਮ ਚੱਲਦਾ।
ਆ ਉਹ ਮੰਜਾ
ਹਾਂ, ਨਹੀਂ ਪੂਰੀਆਂ ਉਰੇ ਤੇ ਕੰਮ ਚੱਲਦਾ।
ਵੀਰੇ ਸਤਿ ਸ਼੍ਰੀ ਅਕਾਲ। ਤੂੰ ਤਾਂ ਬੁਲਾਈ ਨਹੀਂ। ਸਤਿ ਸ਼੍ਰੀ ਅਕਾਲ।
ਨਾ ਜੀ, ਇੱਧਰ ਲੱਗ ਰਹੀ ਫੋਨ ਆ ਰਿਹਾ।
ਨਾ ਮੈਂ ਅੱਜ ਬੋਲਿਆ ਨਹੀਂ ਬੂਟਾ ਵੀਰਾ, ਪਤਾ ਨਹੀਂ ਕਿਉਂ।
ਨਾ ਨਾ ਜੀ, ਪਹਿਲੀ ਮੈਂ ਤਾਂ ਇੱਧਰ ਤਾਂ ਬੁਲਾਤੀ ਜੀ, ਇੱਧਰ ਫੋਨ ਆ ਰਿਹਾ ਤੇ ਉਹ ਮੁੰਡਾ ਆ ਰਿਹਾ ਸੀਗਾ।
ਅੱਛਾ ਠੀਕ ਹੈ, ਠੀਕ ਹੈ।
ਨਾ ਬੋਲੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਬੂਟਾ ਦਾ ਖੁਸ਼ ਰਹਿੰਦਾ ਹਰ ਟਾਈਮ।
ਆਲੇ ਤਾਂ ਬਾਬੇ ਜੀ ਪਹਿਲਾਂ ਹੀ ਖੜੇ
ਨਾ ਠੀਕ ਹੈ, ਖੁਸ਼ ਰਹਿਣਾ ਚਾਹੀਦਾ ਜੀ, ਫਿਰ ਤਾਂ ਕੀ ਲੈ ਕੇ ਜਾਣਾ ਬੰਦੇ ਨੇ।
ਸੋਨੂੰ ਹੋਰਾਂ ਨੇ ਪੂਲ ਪਹਿਲਾਂ ਹੀ ਬਣਾ ਲਿਆ ਘਰ ਦੇ ਮੂਹਰੇ।
ਜਦੋਂ ਮਰਜ਼ੀ ਕਰ ਲਾ ਕੇ
ਉਹ ਅੱਗੇ ਕੈਮਰਾਮੈਨ ਨੇ ਤੇ ਕਿੱਡਾ ਜ਼ੋਰ ਲਾ ਰੱਖਿਆ ਉਧਰ ਦੇ ਮਰ ਜੂਗੀ ਤੇ ਤਿੰਨ ਕੈਮਰੇ ਆਨ ਹੋਏ ਹੋਏ ਨੇ।
ਰਹਿ ਜਾਂਗੇ।
ਮਾਰ ਜੋ ਕੈਮਰੇ ਤੇ ਕਰੋ ਹੁਣ ਇੱਥੇ ਕੀ ਹੈ।
ਮੇਰਾ ਹੀ ਰਹਿ ਗਿਆ ਪਤਾ, ਆਪਣਾ ਵੀ ਕਰ ਲੈ ਪੁੱਤ।
ਇੱਥੇ ਤਿੰਨ ਕੈਮਰੇ ਆਨ ਹੋਏ ਨੇ।
ਉਹ ਦੇਖ ਪਾਪਾ ਅੱਗੇ ਕਰੀ ਬੈਠਾ ਇੱਕਦਮ ਮੂੰਹ।
ਪਾਪਾ ਸਭ ਤੋਂ ਪਹਿਲਾਂ ਪਹੁੰਚ ਗਿਆ ਅੱਗੇ।
ਪਾਪਾ ਸਭ ਤੋਂ ਪਹਿਲਾਂ ਪਹੁੰਚਿਆ, ਮੂਵੀ ਵਾਲਾ ਆ ਗਿਆ।
ਉਹਨਾਂ ਝੂਟਾ ਸਵਾਦ ਆ ਕੋਈ ਨਹੀਂ।
ਅਸੀਂ ਪੂਲ ਜਿਹੜਾ ਬਣਾਇਆ ਨਾ, ਉਹਦੇ ਵਿੱਚ ਸ਼ੈਂਪੂ ਵੀ ਸਿੱਟ।
ਪਤਾ ਲੈ ਫੜ।
ਕ੍ਰਿਸਟਲ ਵਾਟਰ ਹੈ ਪੂਰਾ।
ਸ਼ੈਂਪੂ ਨਾ ਕਿਹਨੂੰ ਲੈ ਕੇ ਆਉਣਾ ਪਵੇ।
ਮਾਰਦੀ
ਉਹ ਭਾਜੀ ਮੰਜਾ ਵੇ ਕਿੱਦਾਂ ਚੁੱਕ ਕੇ ਲਿਆਉਂਦਾ ਸੀ, ਸਿਰ ਤੇ ਚੁੱਕ
ਇਹਦਾ ਕੰਮ ਹੀ ਇਹ ਹਿੱਪੋ ਦਾ।
ਸਿਰ ਤੇ ਚੱਕਦੇ ਹੁੰਦੇ ਆ,
ਆ ਗੱਲ ਮੈਂ
ਉੱਤੇ ਚੜਾ ਦੋ ਮੰਮੀ ਨੂੰ ਤਾਂ ਚੁੱਕ, ਮੰਮੀ ਚੜ ਜੂਗੀ ਇੱਥੋਂ ਦੀ।
ਪਰ ਨਾਟਕ ਰਾ ਨਾਟਕ ਰਾ ਨਾਟਕ ਰਾ ਪਰ ਨਾਟਕ ਰਾ ਨਾਟਕ।
ਮੰਮੀ ਨੇ ਕਿਹਾ ਹੌਲੀ ਹੌਲੀ ਚੜ ਜਾ, ਉੱਥੇ ਬਹਿ ਜਾਓ।
ਹੋ ਜਾਓ ਬਾਈ।
ਝੋਟਾ
ਲੈ ਕੇ ਆਵਾਂ ਨੂੰ?
ਕੱਲ ਬੜਾ
ਹਾਂ, ਉਹਨੂੰ ਇੱਥੇ ਬਿਠਾ ਦੇ ਯਾਰ, ਲਿਆ ਕੇ ਆ ਬਾਹਰ ਚੱਲਦੀ ਮੈਂ ਨਾਲ।
ਹੋਰ ਉੱਥੇ ਰੌਣਕ ਜੀ ਉੱਥੇ ਠੰਡੀ ਸੀ। ਆ ਗਏ ਬਾਬਾ ਜੀ।
ਆ ਲੈ
ਚਲੋ ਅੱਜ ਚੱਲੀਏ ਉਧਰ।
ਉੱਪਰ ਤੇ ਇਹਨੂੰ ਵੱਢੀ ਜਾਓ।
ਹਾਂ, ਨੰਬਰ ਲੱਗਿਆ ਹੋਇਆ ਇਹਦਾ।
ਇਹਨੂੰ ਦੇਖ ਨੂੰ ਨੰਬਰ ਲੱਗਾ, ਉੱਪਰੋਂ ਟਾਹਣੀਆਂ ਟੂਣੀਆਂ ਵੱਢੀ ਜਾਓ, ਮੁੱਢ ਤੋਂ ਰਹਿ ਜੂਗਾ।
ਹਾਂ, ਆਹ ਕਿੰਨੇ ਦਾ ਮਿਲਦਾ? ਨਕਸ਼ਾ ਦੇਖ ਲਿਆ ਬਈ, ਇਹ ਨਕਸ਼ੇ ਦੇ ਹਿਸਾਬ ਨਾਲ ਹੈ।
ਹਾਂ ਜੀ ਹਾਂ, ਇੱਟਾਂ ਤਾਂ ਕੀ ਚੱਲਿਆ
ਠੀਕ ਹੈ, ਸਾਰਾ ਤੇ ਇਹਦੀ ਸੀਧ ਚ ਨਹੀਂ ਆਉਣਾ ਸੀਗਾ।
ਹੂੰ
ਆਹ ਹਾਂ ਕੰਧ ਦੀ।
ਨਾ ਉਹ ਅੱਠ ਫੁੱਟ ਆ ਜੀ ਤੋਂ ਉਰੇ ਆਪਣੇ ਇੱਕ ਧਰੀ ਦੀ ਸਿੱਧੀ ਕਰਕੇ ਉਰੇ ਜੀ।
ਅੱਛਾ, ਮੂਹਰੇ ਫਰੰਟ ਤੇ ਸੋਲਾਂ ਫੁੱਟ ਰਹਿ ਜਾਊਗਾ,
ਹਾਂ ਰਹੂ ਜੀ।
ਰਹੂਗਾ ਨਾ? ਠੀਕ ਹੈ।
ਅੱਜ ਤੋਂ ਆਪਾਂ ਨੇ ਉਹ ਕਰਿਆ ਦੀ ਅੱਠ ਫੁੱਟ ਕਰਿਆ ਦੀ ਉਹ ਕੰਧ ਤੋਂ ਜੀ ਇੱਧਰ ਆ ਗਈ ਜੀ, ਇੱਕ ਪਿੱਲਰ ਲੱਗੂ ਇੱਥੇ, ਪਿੱਲਰ ਲੱਗੂ ਜੀ ਆਪਣਾ ਇੱਥੇ ਵੀ ਸੇਧ 'ਚ।
ਅੱਛਾ, ਬਸ ਠੀਕ ਹੈ।
ਇਹਨੂੰ ਆਪਾਂ ਬਾਅਦ ਚ ਧਰਾਂਗੇ ਜਦੋਂ ਆਨੇ ਉਹ ਪੱਟਾਂਗੇ, ਫਿਰ ਟਿੱਕਾ ਲੱਗੂ ਥੋੜਾ ਜਿਹਾ।
ਹਾਂ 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 ਇਹਨੂੰ ਬਾਅਦ 'ਚ ਕਰ ਲਿਓ।
ਹਾਂ, ਕਈ ਵਾਰ ਉਹ ਵਿੱਚ ਮਾਰ ਦੇਣਾ ਮਸ਼ੀਨ ਪੱਟਣ ਤੋਂ।
ਠੀਕ ਹੈ, ਠੀਕ ਹੈ,
ਇਹ ਤਾਂ ਇਹ ਤਾਂ ਮਿੰਟੀ ਤੋਂ ਇਹਨੂੰ ਸਹੀ ਕਰਨਾ ਜੀ ਇਹਨਾਂ ਨੂੰ ਪਿੱਲਰ ਨੂੰ ਜੀ।
ਠੀਕ ਹੈ, ਠੀਕ।
ਉਸ ਤੋਂ ਬਾਅਦ ਫਿਰ ਉਧਰੋਂ ਆਏ ਨੂੰ ਕਰ ਲਾਂਗੇ।
ਹੂੰ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਕਰੀਏ ਜੀ।
ਇੱਕ ਇੱਕ ਪਾਸੇ ਨੇ ਤਿਆਰ ਕਰ ਲਓ ਥੋੜੀ ਜਿਹੀ, ਬਸ ਪਾਣੀ ਛਿੜਕ ਕੇ ਲਾ ਲਓ, ਸੀਮੈਂਟ ਮੰਗਾ ਲਓ ਤੇ ਇੱਟਾਂ ਲਗਾ ਲਓ।
ਠੀਕ ਹੈ।
ਬਸ ਇੱਟਾਂ ਤਰਾ ਕਿੱਥੇ ਧਰਨੀ ਆ, ਬਸ ਉੱਥੇ ਲਵਾ ਲਓ।
ਆਹ ਠੀਕ ਹੈ।
ਟਮਾਟੋ ਉਧਰ ਲਾ ਲਾਂਗੇ ਫਿਰ ਉਧਰ।
ਇੱਕ ਪਾਸੇ ਬਸ ਖੂੰਜੇ 'ਚ ਜਿਹੜੇ ਮਰਜ਼ੀ ਕਰਵਾ ਲਓ।
ਇੱਥੇ ਇਧਰ ਲਾਂਗੇ ਬਸ ਉਰੇ।
ਹਾਂ, ਬਸ ਇੱਥੇ ਧਰਾ ਲਓ ਬਸ, ਉਹਨਾਂ ਨੂੰ ਲਿਆਇਓ ਨਾ।
ਨਾ ਇੱਧਰ ਚੜਦੇ ਖੜੀ ਨੂੰ।
ਮੈਂ ਕਹਿੰਦਾ ਫਰੰਟ ਵਾਲੇ ਪਾਸੇ ਲਾ ਲਓ।
ਹਾਂ, ਉਧਰ ਲਾਉਣਾ, ਉਧਰ ਲਾ।
ਉੱਥੇ ਪਾਣੀ ਛਿੜਕ ਆ ਕੇ ਨਾ ਪੰਜ ਛੇ ਇੱਟਾਂ ਲੈ ਲਾ ਉੱਥੇ, ਸੱਤ ਕੁ ਇੱਟਾਂ ਕਰਾ ਲਓ, ਨਵੀਆਂ ਇੱਟਾਂ ਕਰ ਲਓ, ਉੱਧਰ ਹੀ ਕਰ ਲਓ ਉੱਥੇ ਬਸ।
ਉਹ ਉੱਥੇ ਕਰ ਲਾਂਗੇ।
ਫਿਰ ਉਹਨੂੰ ਸੀਮੈਂਟ ਮੰਗਾ ਲਓ ਇੱਕ ਬੱਟਾ ਲਾ ਦਿਓ ਬਸ ਉੱਥੇ।
ਠੀਕ ਹੈ,
ਫਿਰ ਥੱਲੇ ਤੋਂ ਬਾਅਦ ਜਦ ਮਰਜ਼ੀ ਲਾ ਲਓ,
ਹਾਂ ਹਾਂ, ਬਾਹਰ ਦੀ ਲੈ ਜਾਓ।
ਫਿਰ ਉਹਨੂੰ ਨੀਚੇ ਹੀ ਕਰ ਦਿਓ ਬਸ। ਮੰਗਾ ਲਓ ਉੱਧਰ ਉਹਨਾਂ ਤੋਂ, ਉੱਥੇ ਆ ਜਾਓ।
ਇੱਥੇ ਹੀ ਰਹੋ, ਇੱਥੇ ਹੀ ਆ ਜਾਓ, ਇੱਥੇ ਖੁੰਝੇ ਚ ਮੈਂ
ਲੈਣ ਆ ਰਹੀ ਤਾਂ
ਲੈਣ ਆ ਰਹੀ ਹੈ ਸਾਰੇ ਇੱਥੇ ਬਾਬਾ ਜੀ ਕਹਿੰਦੇ।
ਨਿਊ ਵਲੌਗਰ ਫਤਿਹ, ਨਿਊ ਵਲੌਗਰ।
ਹੋਰ ਮੈਂ ਮੂਵੀ ਵਾਲਾ ਹੀ ਬਣਿਆ ਇਹਦੇ ਵਿੱਚ ਹੀ ਨਾ ਤੁਰ ਜੇ ਕਿਤੇ, ਆ ਇਹਦੇ ਦੇ ਵਿੱਚ ਹੀ ਨਾ ਕੋਈ ਤੁਰ ਜੇ, ਗਟਰ ਹੈ।
ਚੱਪਲ ਪਤਾ ਨਹੀਂ ਕਿੱਥੇ ਸੁੱਟ ਕੇ ਆਇਆ। ਹੋਰ ਇਹਦੀ ਇੱਕ ਚੱਪਲ ਮੈਂ ਲੱਭ ਲੱਭ ਮਰ ਗਈ, ਮੈਨੂੰ ਲੱਭੀ ਨਹੀਂ। ਆਹੋ, ਧਿਆਨ ਨਾਲ ਓਏ, ਬਿਨਾਂ ਸਾਬਣ ਨਾਲ ਹੱਥ ਨਿਕਲੂਗਾ, ਪਤਾ ਵੀ ਨਹੀਂ ਲੱਗਣਾ। ਤੇ ਤੂੰ ਦੋ ਮਿੰਟ ਸਬਰ ਨਹੀਂ ਹੋਇਆ, ਘਰੇ ਜਾ ਕੇ ਮਾਰ ਲੈਂਦੀ ਚਾਹ।
ਗਾਇਸ ਕੀ ਮਮ, ਗਾਇਸ ਪਰਨੀਤ ਕੀ ਮੰਮੀ ਹੁੰਦੀ ਹੈ ਗਾਇਸ।
ਗੁਰਨੀਤ ਕੀ ਮੰਮੀ, ਪਰਨੀਤ ਕੀ ਮੰਮੀ, ਪਰਨੀਤ ਕੀ ਮੰਮੀ।
ਹਿੰਦੀ ਬੋਲਣ ਡਿਆ, ਹਿੰਦੀ ਬੋਲਣ ਡਿਆ।
ਐ ਨਾ ਆਪਣੇ ਜਿਹੜੀ ਅਹ, ਕੀ ਕਹਿੰਦੇ ਨੇ ਉਹਨੂੰ, ਆਪਣੀ ਮਿਹਨਤ ਦਾ ਜਿਹੜਾ ਪੈਸਾ ਲੱਗਿਆ ਹੁੰਦਾ,
ਹਾਂਜੀ,
ਆ ਇੱਟਾਂ ਕਰਿਓ
ਉਹਦਾ ਸਵਾਦ ਵੱਖਰਾ ਹੀ ਹੁੰਦਾ ਨਾ ਘਰ ਪਾਉਣ ਦਾ, ਹਨਾ?
ਬਿਲਕੁਲ ਬਿਲਕੁਲ ਸਹੀ ਗੱਲ ਹੈ। ਹੋਰ ਖੁਸ਼ੀ ਬੜੀ
ਉਹ ਖੁਸ਼ੀ ਬੜੀ ਹੁੰਦੀ
ਚਲੋ ਲੱਕ
ਹੁੰਦੀ ਏ।
ਬਾਬਾ ਜੀ ਕੁਛ ਕਹਿ ਰਹੇ ਨੇ,
ਉਹ ਚੀਜ਼ ਦੀ।
ਲੱਕ ਆਪਣੇ ਡੈਡੀ ਨੇ ਆਪਣੇ ਵਾਸਤੇ ਘਰ ਬਣਾਇਆ, ਬਟ ਹਾਂ ਹਾਂ
ਪਰ ਉਹ ਡੈਡੀ ਨੂੰ ਉਸ ਟਾਈਮ ਬੜੀ ਖੁਸ਼ੀ ਸੀ ਕਿ ਮੈਂ ਆਪਣੇ ਬੱਚਿਆਂ ਵਾਸਤੇ ਘਰ ਬਣਾ ਰਿਹਾ।
ਬਾਬਾ ਜੀ ਕੁਛ ਕਹਿ ਰਹੇ ਨੇ।
ਹਾਂਜੀ ਬਾਬਾ ਜੀ।
ਹਾਂਜੀ।
ਇੱਟਾਂ ਦੇ ਖੰਮਣੀਆਂ
ਖੰਮਣੀਆਂ ਬਾਬਾ ਜੀ ਕਹਿਣਗੇ ਨਹੀਂ,
ਪਾਸੇ ਵੜਦੇ ਖਬਰਾਂ 'ਚ
ਕੌਣ ਬੰਨੂਗਾ?
ਜਿੱਦਾਂ ਡਿੱਗ ਜੋ ਨਹੀਂ ਹੋ ਕਿਤੇ। ਹੋਰ ਕੀ ਮਜ਼ਾਕ ਵਾਲੀ ਗੱਲ ਹੈ।
ਅਮਨ, ਆਪਣੀ ਕੱਲੀ ਕੱਲੀ ਖੰਮਣੀ ਤੇ ਉਹ ਬੰਨ ਲਓ।
ਕੱਲੀ ਕੱਲੀ ਇੱਟ ਤੇ
ਹਾਂ, ਖੰਮਣੀ ਬੰਨ।
ਆਇਆ ਸਾਨੂੰ
ਮੰਮੀ ਨੂੰ ਫੜਾ ਦੋ।
ਰੀਲਾਂ ਬਣਾ ਲਓ ਚੰਗਾ।
ਮੰਮੀ ਫੜਿਓ, ਇੱਕ ਜਣਾ ਫੜ ਲਓ ਇੱਟ, ਇੱਕ ਜਣਾ ਬੰਨੀ ਚੱਲੋ।
ਲੋਕਲ ਤੇ ਪੜਨਾ ਫਿਰ ਇੱਧਰ ਆ ਕੇ ਭਾਜੀ ਨੂੰ ਕਹਿ।
ਬੰਨੋ ਦੋ ਮੇਰੇ ਤੋਂ।
ਅਵਤਾਰ ਆ ਜਾਓ ਇੱਧਰ।
ਇੱਕ ਇੱਕ ਹੀ ਆਹ ਕਰਨੀ ਹੈ।
ਹਾਂ, ਬਸ ਇੱਥੇ
ਹਾਂ ਕਰ, ਉੱਥੇ ਡੇਗ ਰਿਹਾ ਇੱਥੇ ਚੱਕ ਲੈ ਜਾ
ਪੰਜ ਤਾਂ ਬੰਦ। ਕੁਲਵਿੰਦਰ ਚਾਚੂ, ਆਪਣੇ ਫੋਨ 'ਚ ਰੀਲਾਂ ਬਣਾ ਲਓ।
ਤੋੜ ਦੇ ਬਸ।
ਉੱਥੇ ਖੋਲ ਦੋ ਆਪਣਾ ਡਰ ਲਾ ਲਈ ਇੱਕ ਬੱਠੜੇ
ਦਮੂ ਤੋਂ ਬਣਾ ਲਓ ਇੱਕ ਵਾਰੀ।
ਨਮੂ ਤੂੰ ਵੀ ਬੰਨ ਦੇ।
ਸਾਰੇ ਨੇ
ਲਾ ਜਾ।
ਵਾਹਿ
ਤੁਸੀਂ ਚੱਕ, ਤੁਸੀਂ ਚੱਕ ਰਹੀ
ਚੱਕ ਦਾਦਾ।
ਲੈ ਉੱਥੋਂ ਭਰ ਲੈ। ਨਹੀਂ ਇਹਦਾ ਨਾ
ਲੈ ਫਤਿਹ ਆਈ ਪੁੱਤਰੀ।
ਚੱਲ ਜਾਓ ਪੁੱਤ। ਹਾਂ ਹਾਂ, ਬੰਦ ਬੰਦ ਖੰਡ ਲੈ ਦਮੂ, ਮੈਨੂੰ ਫੜਾ ਦਮੂ।
ਹੋਰ ਮੈਨੂੰ ਫੜਾ ਦੇ, ਤੂੰ ਵੀ ਬੰਨ।
ਮੰਮਾ ਮਾਸੀ ਨੂੰ ਫੜਾ ਦੇ।
ਆਉਂਦੀ ਏ, ਆਉਂਦੀ ਏ ਉਹਨੂੰ ਬੰਨਣੀ।
ਲੈ। ਕੀ ਕਹਿੰਦਾ ਮੈਨੂੰ?
ਕਹਿੰਦਾ ਪਾਪਾ ਆਉਂਦੀ ਏ ਮੈਨੂੰ।
ਨਹੀਂ ਬੰਨਣ ਦੋ ਭਾਈ, ਫਿਰ ਇਹਨੂੰ ਹੀ ਬੰਨਣ ਦੋ।
ਕੋਈ ਗੱਲ ਨਹੀਂ, ਕਾਹਲੀ ਕਾਹਦੀ, ਆਰਾਮ ਨਾਲ ਕੰਮ
ਮੈਂ ਇੱਧਰ ਧਰ
ਹੋਰ ਆਰਾਮ ਨਾਲ ਬੰਨ ਲਓ।
ਆਪਾਂ ਨੂੰ ਕਾਹਦੀ ਕਾਹਲੀ ਏ।
ਹਾਂ
ਵੈਰੀ ਗੁੱਡ, ਓਏ ਹੋਏ, ਵੈਰੀ ਗੁੱਡ।
ਹਾਂ, ਆਹਾਂ,
ਤੋੜ ਦੋ ਹੁਣ ਉਧਰੋਂ ਪਰਲੇ ਪਾਸਿਓਂ।
ਇੱਧਰ ਤੋੜ ਦੇ। ਹਾਂ,
ਦੋ ਭਰ ਲੈ, ਦੋ।
ਉਹ ਬੱਲੇ ਓਏ, ਬੱਲੇ ਓਏ, ਹੈਗੀ ਜੱਟ ਦੀ ਜਾਨ ਹੈ।
ਵਾਹ ਯਾਰ, ਲੈ ਦਮੂ।
ਚਾਰ ਕਿੰਨੇ ਚਾਰ ਹੋਏ ਆ
ਉਹ ਮੈਂ ਬੰਨੀ ਸੀ।
ਪੰਜ ਤੇ
ਆਹ ਵਾਲੀ।
ਬੰਨੀ ਸੀ ਆ ਬੰਨੀ ਹਾਂ, ਪੰਜ ਕਰਨੀਆਂ
ਪੰਜ ਕਰਨੀ।
ਪੰਜ ਕਰਨੀਆਂ ਨੇ।
ਹਾਂ ਵੀ ਪੰਜ ਕਰਨੀਆਂ ਨੇ।
ਪੰਜ ਕਰ ਅੱਠ ਕਰ ਲਓ ਜੀ, ਕਰਨਾ ਸੱਤ ਕਰ ਲਓ।
ਜੇ ਕੋਈ ਰਹਿ ਗਿਆ ਕਰ ਲਓ ਭਾਈ।
ਹੋਰ ਆਏਂਗੇ ਫਿਰ ਤੂੰ ਆ ਜਾ।
ਲੈ ਫਤਿਹ, ਫੜੀ ਪੁੱਤ।
ਨੀਤ ਕਰ ਲਾ, ਇੱਕ ਦੋ ਬਣਾ ਲਓ।
ਉਹਦਾ ਥੱਲੇ ਚੱਕਣੀਆਂ ਫਾਇਦਾ ਬਣਾ।
ਦੋਨੀ ਫੜਾ ਦੋ।
ਨਹੀਂ ਪੁੱਤ, ਦੋਨੋਂ ਨਹੀਂ ਫੜਿਆ ਨੇ, ਕੋਈ ਨਹੀਂ, ਮੈਂ ਫੜਿਆ ਹੋਇਆ। ਨੀਤ ਵੀਰਾ ਬੰਨ ਰਿਹਾ।
ਗਰਮੀ ਕਿੰਨੀ ਨਾ ਮੱਧੂ।
ਹੂੰ
ਲੈ ਇੱਕ ਇੱਕ ਫੜਾ ਮੰਮੀ ਨੂੰ
ਹੂੰ ਤੂੰ ਥਾਲੀ ਫੜ ਲੈ।
ਉਹ ਇੱਟਾਂ ਲਾ ਦੋ।
ਹੂੰ
ਉਹ ਇੱਟਾਂ ਲਾ ਜਿਹਦੇ ਤੇ ਲੱਗ ਰਹੇ।
ਆ ਫੜ
ਹੂੰ
ਪਤਾ ਇੱਧਰ ਨਾ ਡਿੱਗ ਜੀ ਕਿਤੇ।
ਮਮਾ, ਸਮਾਈਲ ਕਰੋ ਉਧਰ ਕੈਮਰੇ ਵੱਲ।
ਉਹ ਪਤਾ ਇਹਦੇ ਉੱਪਰ ਨਾ ਚੜੋ।
ਆ ਦਾਦੀ ਨੂੰ ਫੜਾਈ ਫੜ। ਕਿੰਨੀਆਂ ਹੋ ਗਈਆਂ ਦੇ?
ਦੋ ਚਾਰ ਤੇ ਦੋ ਛੇ, ਇੱਕ ਹੋਰ ਰਹਿ ਗਈ।
ਇੱਕ
ਮੈਂ ਬੰਦ ਨਹੀਂ
ਆਉਣ ਵਾਸਤੇ ਤੁਸੀਂ ਬੰਨਤੀ?
ਹਾਂ।
ਬਸ ਠੀਕ ਹੈ।
ਅੱਠ ਕਹਿੰਦੇ ਕਰ ਲਓ ਜਾਂ ਪੰਜ ਕਰ ਲਓ।
ਗਗਨ ਰਹਿ ਗਈ। ਇੱਕ ਹੀ ਤਾਂ ਬੁਟੀਕ
ਤੁਸੀਂ ਬੰਨਤੀ ਮਾਸੀ?
ਕਹਿੰਦੇ
ਗਗਨ ਦੀ ਫਤਿਹ ਨੇ ਬੰਨ ਲਈ।
ਜਾਓ ਤੁਸੀਂ ਕਰ ਲਓ।
ਅੱਠ ਕਰ ਲਓ ਜਾਂ ਪੰਜ ਕਰ ਲਓ। ਸੱਤ ਜਾਂ ਪੰਜ।
ਮਮਾ, ਮਾਸੀ ਨੂੰ ਬੰਨਣ ਦੋ।
ਗਗਨ ਲੈ ਫੜ।
ਉਹ ਕਹਿੰਦੇ ਸੱਤ ਹੁੰਦੀਆਂ ਜਾਂ ਪੰਜ ਹੁੰਦੀਆਂ ਨੇ।
ਕਿੰਨੀ ਸੋਹਣੀ ਆ ਰਹੀ ਮਾਰੀ।
ਪਰਫਿਊਮ ਦੀ ਆਉਂਦੀ ਮੇਰੇ ਕੋਲ। ਮੈਂ ਨੀ ਪੱਥਰ ਰੱਖਣ ਜਾਣਾ, ਮਾੜੀ ਮੋਟੀ ਗੱਲ ਮੈਂ ਟੈਂਟ ਲਾ ਕੇ ਜਾਓ।
ਮੇਰੀ ਪਈ ਹੈ।
ਅਮਨ ਦੀ ਅਮਨ ਤਾਂ ਸਬਰ ਨਹੀਂ ਹੋਇਆ।
ਚਲੋ ਪਾਤਾ ਉਧਰ ਸੀਮੈਂਟ ਉਹਨਾਂ ਨੇ।
ਤਾਂ ਫਿਰ ਫਿਰ ਚੱਪਲ ਲੱਭ ਲੈ ਤੂੰ।
ਫੜ ਪਾਪਾ ਨੂੰ ਆਲਾ ਚੱਲਦਾ ਪਈ।
ਭਾਈ ਦੀ ਦੱਸ ਯਾਰ ਸਾਰਿਆਂ ਨੂੰ।
ਹਾਂਜੀ, ਦੋ ਮਿੰਟ ਰੁਕ ਜਾਓ, ਉਹਨੂੰ ਮਿਲ ਕੇ ਜਾਵੇ।
ਉਹ ਮੰਨਦਾ ਹੈ ਹੈ ਬਈ, ਅੰਦਰ ਆਇਆ ਵਾ
ਇਧਰੋਂ ਲੈ, ਇਧਰੋਂ ਦੀ। ਤੇਰੇ ਪੈਰਾਂ 'ਚ ਚੱਪਲ ਵੀ ਨਹੀਂ।
ਧਿਆਨ ਨਾਲ ਨਹੀਂ।
ਲੱਭੀ ਹੋਈ ਚੱਪਲ ਤਾਂ
ਪਤਾ ਚੱਪਲ ਜੁੱਤੀਆਂ ਬਾਹਰ ਹੁੰਦੀਆਂ।
ਮਾਸੀ, ਤੁਸੀਂ ਤਾਂ ਸਕੂਲ ਜਾਣਾ ਸੀ?
ਅਮਨ ਮਾੜੇ ਜਿਹੇ ਕਰ ਲੱਗਣਾ
ਜਾਣਾ ਦਸ ਵਜੇ ਬੇਟਾ। ਅੱਛਾ,
ਉਧਰ ਤੂੰ ਉੱਥੇ ਖੜ ਜਾ, ਮੈਂ ਇੱਧਰ ਖੜ ਜਾਂਦੀ। ਮੈਂ ਪਤਾ ਲੱਗ ਗਿਆ।
ਇੱਕ ਬੱਠਲੇ ਹੋ ਗਿਆ
ਇਧਰਲੀ ਸਾਈਡ ਆ ਜਾਓ,
ਉਹ ਸਿੱਕਾ ਉਹਦੇ ਵਿੱਚ ਉਧਰੋਂ ਦੀ ਆਇਆ ਅਮਨ।
ਇਧਰਲੀ ਸਾਈਡ ਆ ਜਾਓ।
ਯਾਰ ਰਿਸ਼ਤਾ
ਦੇਖੋ ਧਾਗਾ ਇਹ ਥੱਲੇ ਤੋੜਨ।
ਦਮਨ ਤਾਂ ਅੱਗਾ ਵਿੱਚ ਥੋੜਾ ਧਿਆਨ ਨਾਲ ਮੜਾ।
ਠੀਕ ਹੈ, ਠੀਕ ਹੈ।
ਤੁਸੀਂ ਇੱਥੇ ਖੜੇ, ਮੈਨੂੰ ਲੰਘ ਲੈਣ ਦਿਓ।
ਹੂੰ
ਆਪਣੀ ਜਗ੍ਹਾ ਤੇ ਖੜਦੇ, ਆਪਣੀ ਜਗ੍ਹਾ ਤੇ ਖੜਦੇ ਤਾਂ।
ਚੱਲ ਕੋਈ ਨੀ।
ਜਿਹੜਾ ਇੱਕੀ
ਵਾਹ ਜਮਾ ਧਿਆਨ ਨਾਲ।
ਥੋੜਾ ਨਹੀਂ ਹੋਇਆ।
ਵਾਹਿਗੁਰੂ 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 ਜੀ। ਬੁੱਢਿਆ ਜਗਰਾ ਸਤਨਾਮ ਸਭ ਤੇਰਾ ਸਤਨਾਮ ਹੈ, ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ ਵਾਹਿਗੁਰੂ।
ਪੰਜ ਚੱਪਲ ਕੱਢ ਦੋ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰ ਸ੍ਰੀ ਦਸ ਪਾਤਸ਼ਾਹ ਦਸਵੀਂ।
ਪ੍ਰਿਥਮ ਗਉ ਦਸ਼ਮ ਕੈ ਪਠਾਨ ਕਰੇ ਧਿਆਇ, ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੁ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਇਸ ਦੇਖੋ ਸਭ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਉ ਨਿਧਿ ਆਵੇ ਧਾਇ।
ਚੱਪਲਾਂ ਉਤਾਰ।
ਸੱਚਖੰਡ ਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਗੁਰੂ ਸਾਹਿਬ ਦਸਾਂ ਪਾਤਸ਼ਾਹੀਆਂ ਦੀ ਜੋਤ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਕਰ ਖਾਲਸਾ ਬੋਲਣਾ ਜੀ।
ਵਾਹਿਗੁਰੂ
ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਯਤੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹਿਗੁਰੂ ਸ਼ੌਂਕ ਕੀਤਾ, ਤਿੰਨਾਂ ਪਿਆਰਿਆਂ ਚਰਨ ਦੀ ਕਮਾਈ ਦਾ ਧਿਆਨ ਕਰ ਖਾਲਸਾ ਬੋਲਣਾ ਜੀ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਸੱਚੇ ਸੁਣੀਐ ਕਰਨ ਹੇਤ ਸੀਸ ਦਿੱਤੇ ਬੰਦ ਬੰਦ ਕਟਾਈ ਖੋਪਰੀਆਂ ਲਹਾਈਆਂ ਚਰਖੜੀਆਂ ਤੇ ਚੜੇ ਤਾਂ ਨਰ ਨਾਲ ਚਰਾਏਗਾ। ਸਿੱਖ ਲਈ ਕੁਰਬਾਨੀਆਂ ਕੀਤਾ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਦਾਨ ਰਹਿਤ ਦਾਨ ਵਿਸਾਹੋ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਰਸ਼ਨ ਇਸ਼ਨਾਨ ਚੌਂਕਿਆਂ ਝੰਡੇ ਬੂਟੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਖਾਲਸਾ ਸਾਹਿਬ। ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਾਦਰ ਕਰੇ ਨਿਮਸੇ ਹਰ ਨਾਮ ਦੇ ਮੇਰਾ ਮਾਤਾ ਸੀਤਲ ਹੋਏ ਦੇ ਮਹਾਵਾਕਾਂ ਅਨੁਸਾਰ ਗੁਰੂ ਪਰਿਵਾਰ ਭਾਈ ਅਵਤਾਰ ਸਿੰਘ, ਭਾਈ ਤਰਵਿੰਦਰ ਸਿੰਘ, ਸਰਬ ਕਰਨੈਲ ਸਿੰਘ ਸਮੂਹ ਪਰਿਵਾਰ ਪਾਤਸ਼ਾਹ ਜੀ ਆਪ ਜੀ ਦੀ ਬਖਸ਼ਿਸ਼ ਖੁਸ਼ੀ ਨੂੰ ਮੁੱਖ ਰੱਖਦਿਆਂ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕੀਤੀ। ਨਵੇਂ ਮਕਾਨ ਦੀ ਉਸਾਰੀ ਵਾਸਤੇ ਨਿਉ ਦੀ ਅਰਦਾਸ ਬੇਨਤੀ ਹੈ, ਪਾਤਸ਼ਾਹ ਜੀ ਕਿਰਪਾ ਕਰਿਓ। ਪਰਿਵਾਰ ਦੀਆਂ ਸ਼ੁਭ ਮਨੋਕਾਮਨਾ ਭਾਵਨਾ ਪੂਰਨ ਕਰਨੀਆਂ ਜੀ। ਮੇਰਾ ਭਰਿਆ ਤਰਖਾਂ ਚੜ੍ਹਦੀਆਂ ਕਲਾ ਕਰਨੀਆਂ, ਖੁਸ਼ੀਆਂ ਬਖਸ਼ਣੀਆਂ, ਕਾਰਜ ਰਾਸ ਕਰਨੇ ਪਾਤਸ਼ਾਹ ਜੀ ਨੇਕੀਆਂ ਭਰੇ ਕਾਰੀਗਰਾਂ ਤੇ ਮੇਰਾ ਭਰਿਆ ਰੱਖ ਕੇ ਸੱਚੇ ਪਾਤਸ਼ਾਹ ਕਾਰਜ ਰਾਸ ਕਰਨੇ, ਖੁਸ਼ੀਆਂ ਨੂੰ ਮੁੱਖ ਰੱਖਦੇ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਪਾਵਨ ਦਾ ਮਿੱਠਾ ਪ੍ਰਸਾਦ ਹਾਜ਼ਰ ਕੀਤਾ ਗਿਆ। ਆਪ ਪ੍ਰਵਾਨ ਕਰਨਾ, ਪ੍ਰਵਾਨ ਕੀਤਾ ਪ੍ਰਸਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ ਪਾਤਸ਼ਾਹ ਜੀ। ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ, ਤਿਲ ਫੁੱਲ ਭੇਟਾਵਾਂ ਪ੍ਰਵਾਨ, ਖੁਸ਼ੀਆਂ ਬਖਸ਼ਣੀਆਂ, ਚਰਨਾਂ ਕਮਲ ਦਾ ਪਿਆਰ ਬਖਸ਼ਣਾ ਜੀ। ਚੜ੍ਹਦੀ ਕਲਾ ਕਰਨੀ ਬਖਸ਼ੋ ਆਗਿਆ, ਸਹੀ ਪਿਆਰੇ ਮੇਲਣਾ, ਜਿੰਨਾ ਮਿਲਿਆ ਆਪ ਜੀ ਦਾ ਨਾਮ ਸੁੱਤਾ ਹੋਵੇ। ਨਾਨਕ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਘੱਟ ਮਿਸਤਰੀ
ਲਓ ਜੀ।
ਲੈ ਮਿਸਤਰੀ ਆ ਜਾ, ਫੜ ਇੱਟਾਂ ਫੜ।
ਤੇ ਲਓ ਜੀ, ਇੱਥੇ ਆਪਾਂ ਚਾਂਦੀ ਦਾ ਸਿੱਕਾ ਨੀਹਾਂ ਦੇ ਵਿੱਚ ਦੱਬਿਆ ਸੀ, ਕਿਉਂਕਿ ਸਾਨੂੰ ਮਿਸਤਰੀਆਂ ਨੇ ਕਿਹਾ ਸੀ ਚਾਂਦੀ ਦਾ ਸਿੱਕਾ ਚੰਗਾ ਹੁੰਦਾ, ਤੇ ਅਸੀਂ ਲਿਆ ਕੇ ਇਹਦੇ ਵਿੱਚ ਰੱਖਤਾ। ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਸਹੀ ਏ।
ਉਹ ਬਰੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫਤਿਹ ਇੱਕ ਤੁਸੀਂ ਲਾ ਦਿਓ ਹੁਣ।
ਹੁਣ ਮੇਰੀ ਵਾਰੀ
ਬੋਲੇ ਸੋ ਨਿਹਾਲ।
ਕਰਾਂ।
ਖੱਜੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਉਰੇ ਤੱਕ ਹੋਣੀ ਇਹ ਮਿਸਰੀ ਵੀ ਆਪਾਂ ਆਪਾਂ ਪਿੱਛੇ ਰੱਖਣੀ।
ਆ ਜਾ ਲੈ
ਦੂਜਾ ਡੱਬਾ ਵੀ ਕੱਢ ਲਿਆਉਣਾ।
ਹਾਂ ਹਾਂ, ਉਹ ਲੈਣੇ ਕੋਈ ਨਾ, ਹੈਗੇ ਨੇ ਬਾਬਾ ਜੀ ਹੋਰ ਵੰਡ ਤੇ।
ਲੈ ਪੁੱਤ ਓਏ। ਕੋਈ ਨਾ ਕੋਈ ਨਾ।
ਹਾਂਜੀ,
ਆਇਓ ਬੇਟੇ।
ਫਿਰ ਮੈਂ ਦੂਜਾ ਡੱਬਾ ਚੱਕ ਕੇ ਲਿਆ।
ਚਲੋ ਕੋਈ ਨਾ, ਬਸ ਉਧਰ ਲੈ ਵਗ ਜਾ ਹੁਣ ਤੂੰ, ਉਧਰ ਰਹਿ ਉਧਰ ਦੇ ਦਾਂਗੇ।
ਆ ਪੁੱਤ।
ਲੈ ਪੁੱਤ ਓਏ, ਲੈ ਬੇਟੇ ਲੈ।
ਫੈਕਟਰੀ ਹੈ ਜਦੋਂ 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 ਪਾਣੀ ਜਦੋਂ ਆਂਟੀ ਨਹੀਂ ਹੈਗੀ, ਜਦੋਂ ਕਰਾਇਆ
ਪੱਕਾ ਠੀਕ ਹੈ।
ਹਾਂ ਹਾਂ,
ਸਾਰੇ ਯਾਰ ਉੱਥੇ ਦੀ ਸਿੱਧੀ ਹੈ।
ਮੈਂ ਕਿਤੇ ਕਹੇ ਕਹੇ ਐਂ ਕਰਤਾ ਤੈਨੂੰ।
ਆਹ ਲੈ ਆ। ਨਹੀਂ, ਉਹਨੂੰ ਤਾਂ ਆ ਜਾਂਦਾ ਉਹ।
ਉਧਰ ਰਹਿ ਗਏ ਮਿਸਤਰੀ।
ਇਹਦੇ ਦੇਖਿਓ ਉਧਰ ਦੁਕਾਨ 'ਚ।
ਆ ਚੱਪਲ ਕੌਣ ਲਾਇਆ, ਕੌਣ ਦਾਨ ਪੁੰਨ ਕਰ ਗਿਆ?
ਹਮ ਮੇਰੀ
ਚੱਪਲ ਨਹੀਂ।
ਆ ਜਾਓ।
ਭਾਈ
ਬਹੁਤ ਬਹੁਤ ਆ ਗਏ ਸਾਰੇ ਪੂਰੇ ਲੱਡੂ।
ਹਾਂ, ਇੱਧਰ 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 ਕਰ।
ਉਹ ਇੱਕ ਹੋਰ ਡੱਬਾ ਲਿਆਂਦਾ ਨੀਚੇ।
ਜਿਹੜਾ ਨਹੀਂ ਕੰਮ ਕਰਦਾ ਉਹਨੂੰ ਫੜੋ। ਕਿ ਨਹੀਂ?
ਖੜ ਜਾ, ਲੱਡੂ ਖਾ ਲੈਂਦੇ, ਖੜ ਜਾ ਤਰ।
ਕਿੱਧਰ
ਆ ਬੇਬੇ ਦੇ ਵੀਡੀਓ ਪਾ ਦੇ ਕਾਰਾਂ ਹੀ ਲਾਇਆ ਬਈ।
ਹੈ?
ਇਹਨਾਂ ਕਾਰਾਂ ਹੀ ਲਾਇਆ ਬਈ। ਜੇ ਤੁਸੀਂ ਕਹਿੰਦੇ ਬੋਲਦੇ ਇਹਨੇ ਕਹਿ ਨਹੀਂ ਸਤਿ ਸ੍ਰੀ ਅਕਾਲ ਬੇਬੇ ਨੇ ਵੀਡੀਓ ਪਾ ਦਿਓ।
ਫਿਰ ਕੀ ਹੋ ਗਿਆ?
ਨਾ ਕਿ ਉਹ ਇਹਨੇ ਪਤਾ ਹੀ ਲੱਗਿਆ ਜੀ।
ਮੈਂ ਬੂਟੇ ਨੇ ਮੈਨੂੰ ਵੀ ਨਹੀਂ ਬੁਲਾਈ ਸਤਿ ਸ਼੍ਰੀ ਅਕਾਲ, ਮੈਂ ਬੁਲਾਈ।
ਬੁੱਟੇ ਵੇ ਤੂੰ ਉਹ ਕੰਮ ਕਰ।
ਆਹ ਕੌਣ ਆ ਰਹੀ, ਇਹਨੂੰ ਸਾਰਿਆਂ ਨੂੰ ਬੁਲਾ ਦਿੰਦੀ ਮੈਂ।
ਫੜ ਲਓ ਬੂਟੇ ਨੂੰ, ਫੜ ਲਓ ਬੂਟੇ ਨੂੰ ਜੇ ਨਹੀਂ ਬੁਲਾਈ।
ਬੁੱਟੇ
ਆ ਬੇਬੇ ਰਹਿ ਗਈ ਤੇ ਇਹਨੂੰ ਵੀ ਦੁਬਾਰੇ ਬੁਲਾਈ ਦੀ।
ਉੱਚਾ ਬੋਲ ਬਾਬਾ ਜੀ ਤੋਂ
ਉੱਚਾ ਮਾਤਾ ਤੋਂ ਲੈ ਦੋ, ਪਾਣੀ ਲੈ ਦੋ,
ਪਾਣੀ ਲੈ ਪੁੱਤ, ਖੜ ਜਾ, ਲਿਆਣਾ ਉਹ।
ਪਾਣੀ ਲਿਆਓ।
ਚੱਲ ਮੈਂ ਉਧਰ ਚੱਲ।
ਆ ਬਾਈ ਇਹਨੂੰ ਉੱਤੇ ਮਿਲ ਗਏ ਤੇ ਉੱਤੇ ਬੁਲਾ ਦਿੱਤੀ। ਆ ਕਹਿੰਦਾ ਪੂਰੇ ਕਰਤੀ ਜੀ।
ਨਹੀਂ ਨਹੀਂ ਨਹੀਂ, ਜੇ ਬਾਹਰ ਜਿੰਨਾ ਮਰਜ਼ੀ ਲੱਖ ਵਾਰੀ ਮਿਲ ਜੇ ਨਾ, ਘਰੇ ਆ ਕੇ ਬੁਲਾਉਣੀ ਉਹ ਗੱਲ ਵੱਖਰੀ ਹੁੰਦੀ ਹੈ।
ਗਏ ਲੈਣ ਬਾਬਾ ਜੀ ਪਾਣੀ।
ਨਾ ਇਹ ਉੱਥੇ ਮਿਲ ਗਿਆ ਤੇ
ਆਓ ਜੀ, ਆਓ ਜੀ ਆਇਆਂ ਨੂੰ।
ਆ ਉੱਥੇ ਤਾਂ ਰਹਿ ਗਏ।
ਇਹ ਲਾਓ ਤੁਹਾਨੂੰ ਕੰਮ ਹੁਣ। ਸਰਦਾਰ ਨੇ ਲੱਡੂ ਖਾਣ ਦੇਣਾ ਕਿ ਨਹੀਂ? ਵਿਆਹ ਵਾਲਿਆਂ ਨੂੰ ਮੇਰੇ ਤੇ ਕੈਮਰਾ ਲਾ ਰੱਖਿਆ।
ਵਿਆਹ ਵਾਲੀਆਂ ਉੱਥੇ ਹੀ ਮੂੰਹ ਬੰਦ ਕਰ ਲੈਂਦੀਆਂ।
ਡੱਬੇ ਤੇ ਡੱਬੇ ਤੇ ਲਾਓ ਜੀ, ਡੱਬੇ ਤੇ
ਉਹ ਤਾਂ ਬੀਬੀਆਂ ਏਦਾਂ ਮੂੰਹ ਚ ਪਾ ਕੇ ਨਾ ਕਰ ਲੈਂਦੇ ਆ।
ਡੱਬੇ ਤੇ ਵੀਡੀਓ ਕਰਦੇ ਜੀ, ਡੱਬਾ ਰੋਕ ਲਿਆ ਜੀ ਨੇ।
ਭਾਈ ਹੈਗਾ ਹੋਰ ਇਹਨੂੰ ਦਿਓ।
ਡੱਬਾ ਲਿਆ ਮਨਪ੍ਰੀਤ ਨੂੰ।
ਇਹ ਕੱਟ ਕੇ ਨਾ ਹੋਰ ਪਹਿਲੇ ਲੱਡੂ ਨਾ ਕੰਮ ਮਨਪ੍ਰੀਤ ਆ ਜਾ।
ਜਾ ਮਨਪ੍ਰੀਤ ਨੂੰ ਲੱਡੂ ਦਈਏ।
ਆ ਜਾ ਮਨਪ੍ਰੀਤ।
ਉਹ ਸੀਗਾ।
ਪਰਨੀਤ ਆਂਟੀ ਆ ਜਾਓ, ਮੂੰਹ ਮਿੱਠਾ ਕਰ ਲਓ।
ਆਜੋ ਆਂਟੀ।
ਆ
ਇਹ ਕਰਤਾ ਆ ਮਨਪ੍ਰੀਤ ਅੱਗੇ ਦੇ ਲੱਡੂ।
ਆਂਟੀ ਤਾਂ ਦੂਰ ਹੀ ਭੱਜੀ ਜਾਂਦੀ ਹੈ ਮੈਨੂੰ ਦੇਖ।
ਆਂਟੀ ਗਾਂ ਕਿੱਧਰ ਭੱਜੀ ਨਹੀਂ?
ਆਂਟੀ ਦੀ ਐਟੀਟਿਊਡ ਬੜਾ ਹੋਇਆ ਪਿਆ ਆਂਟੀ ਦਾ।
ਉਹ ਅੱਗੇ ਜਾ ਕੇ
ਨਹੀਂ ਤੇਰੀ ਸੋਨੂੰ ਨੇ ਅੱਜ ਵਧਾਈ ਦੇ ਮਨਪ੍ਰੀਤ ਸੋਨੂੰ ਨੂੰ। ਵਧਾਈਆਂ ਵੀ ਤੈਨੂੰ।
Thank you, ਤੈਨੂੰ ਵਧਾਈਆਂ। ਪਾਪਾ ਕਿੱਥੇ ਗਏ ਨੇ?
ਉਹ ਸੀਗੇ ਪਾਪਾ।
ਰਾਤ ਨੂੰ ਜਾਇਆ ਤੂੰ ਆਪ ਜਾਇਆ।
ਕੀ ਹੈਗੀ, ਇਹਦਾ ਕਰਾ ਦਾਂਗੇ। ਉਹ ਸਾਹਮਣੇ ਨੇ, ਕੋਈ ਗੱਲ ਨਹੀਂ। ਬਾਬਾ ਜੀ ਤੁਰ ਗਏ। ਬਾਬਾ ਜੀ ਕਿੱਧਰ ਗਏ?
ਇਹ ਕਹਿੰਦੀ ਵੀ ਹੁਣ ਤਾਂ ਬਸ।